ਅੱਛਾ, A K forty seven ਦੀ ਗੋਲੀ ਤੁਹਾਡੇ ਢਿੱਡ ਵਿੱਚ ਹੈਗੀ ਹੈ?
ਇੱਥੇ ਪੱਟ 'ਚ ਲੱਗੀ ਸੀ, ਉਹ ਸਿੱਧੀ ਜਾ ਕੇ ਪੇਟ 'ਚ ਆ ਕੇ ਰੁਕ ਗਈ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਮੈਂ ਵੀ ਤੇਰੇ ਨਾਲ ਹੀ ਚੱਲੂ ਖੇਤ, ਕਹਿੰਦਾ ਤੂੰ ਇੱਕ ਵਾਰ ਆ ਜਾ, ਫਿਰ ਕਹਿੰਦਾ ਮੈਂ ਵੀ ਚੱਲਦਾ ਤੇਰੇ ਨਾਲ। ਮੈਂ ਮੈਂ ਤਕਰੀਬਨ ਚਾਰ ਕੁ ਵਜੇ ਪਹੁੰਚਿਆ ਉਹਦੇ ਕੋਲ ਅਤੇ ਚਲੋ ਇੰਨੇ 'ਚ ਆ ਵੀ ਰਹੇ ਸੀਗੇ ਉਹ ਸਿੱਧੂ ਦੇ ਫਾਦਰ ਨਾਲ, ਉਹ ਪੰਜ ਚਾਰ ਮਿੰਟਾਂ ਦੇ ਫਰਕ ਨਾਲ ਗਨਮੈਨ ਆ ਵੀ ਰਹੇ ਸੀਗੇ ਸਿੱਧੂ ਦੇ ਫਾਦਰ ਨਾਲ।
ਸਿੱਧੂ ਦੇ ਆਖਰੀ ਸਾਹਾਂ ਦੇ ਤੱਕ ਜੋ ਆਦਮੀ ਸੀ ਉਸ ਦਾ ਦੋਸਤ, ਉਹ ਅੱਜ ਕੈਮਰੇ ਮੂਹਰੇ ਆਇਆ। ਉਸਨੇ ਸਾਰਾ ਹਾਲਾਤ ਹਾਲ ਦੱਸਿਆ ਕਿ ਕਿਸ ਤਰ੍ਹਾਂ ਇਹ ਸਾਰਾ ਭਾਣਾ ਵਰਤਿਆ। ਭਾਵੇਂ ਸਿੱਧੂ ਮੂਸੇਵਾਲੇ ਨੂੰ ਗਏ ਤਿੰਨ ਸਾਲ ਹੋ ਗਏ, ਪਰ ਅੱਜ ਉਸਨੇ ਦੱਸਿਆ ਕਿ ਉਹ ਕਿਹੜਾ ਟਾਈਮ ਸੀਗਾ ਕਿ ਜਦੋਂ ਉਹਨਾਂ ਵਾਸਤੇ ਕਾਲਾ ਦਿਨ ਸੀ ਤੇ ਕਿਸ ਤਰ੍ਹਾਂ ਇਹ ਸਾਰਾ ਭਾਣਾ ਵਰਤਿਆ। ਸਾਰੀ ਐਂਡ ਤੱਕ ਵੀਡੀਓ ਸੁਣੋ ਤੇ ਤੁਹਾਨੂੰ ਵੀ ਪਤਾ ਲੱਗ ਜਾਏਗਾ ਕਿ ਆਖਰੀ ਕੀ ਗੱਲ ਸੀ। ਸੋ Sidhu Moosewala ਡਰਾਈਵ ਕਰਦਾ ਸੀ ਤੇ ਤੁਸੀਂ ਨਾਲ ਦੀ ਸੀਟ ਤੇ ਬੈਠੇ ਸੀ ਤੇ ਪਿੱਛੇ ਕੌਣ ਬੈਠਾ ਸੀ?
ਜਿਹੜਾ ਪਿੱਛੇ ਬੈਠਾ ਸੀਗਾ।
ਗੁਰਵਿੰਦਰ ਪਿੱਛੇ ਬੈਠਾ। ਮੰਦਰ ਵਾਲੇ ਮੋੜ ਤੱਕ ਜਦੋਂ ਪਹੁੰਚੇ, ਦੁਬਾਰੇ ਫਿਰ ਉਹ ਪਹਿਲਾਂ ਮਾਨਸਾ ਵੱਲ ਨੂੰ ਮੁੜ ਗਈ ਕਰੋਲਾ ਕਾਰ, ਦੁਬਾਰਾ ਫਿਰ ਉਹ ਸਾਡੇ ਪਿੱਛੇ ਆ ਗਈ।
ਹੂੰ।
ਅਸੀਂ ਉਸ ਟਾਈਮ ਸਿੱਧੂ ਨੂੰ ਕਿਹਾ, ਮੈਂ ਦੁਬਾਰਾ ਫੇਰ ਆ ਗਈ। ਗੁਰਵਿੰਦਰ ਨੇ ਵੀ ਕਿਹਾ ਵੀ, ਅਸੀਂ ਦੋਨਾਂ ਨੇ ਕਿਹਾ ਵੀ ਗੱਡੀ ਭਜਾ ਲਾ, ਵੀ ਬੰਦੇ ਗਲਤ ਲੱਗਦੇ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਉਣ ਦੇ। ਬਸ ਉਹ ਜਦੋਂ ਉਹਨਾਂ ਨੇ ਬਰਾਬਰ ਗੱਡੀ ਲਾਈ ਤਾਂ ਸਿੱਧੂ ਨੇ ਦੇਖ ਲਿਆ ਵੀ, ਕਿਉਂਕਿ ਉਹ ਸਿੱਧੂ ਵਾਲੀ ਸਾਈਡ ਗੱਡੀ ਸੀਗੀ, ਵੀ ਉਹਨਾਂ ਨੇ ਏ ਕੇ ਫੋਰਟੀ ਸੈਵਨ ਕੱਢ ਲਈ।
ਹੂੰ।
ਸ਼ੀਸ਼ਾ ਡਾਊਨ ਕਰਕੇ ਉਹ ਬੰਦੇ ਨੇ ਉਹ ਏ ਕੇ ਫੋਰਟੀ ਸੈਵਨ ਉਹ ਸਿੱਧੂ ਕੰਨੀ ਕੱਢ ਲਈ ਸੀ। ਸਿੱਧੂ ਨੇ ਪਿਸਟਲ ਚੱਕਿਆ, ਉਹਦਾ ਕੌਕ ਕਰਿਆ, ਉਹਨਾਂ 'ਤੇ ਗੋਲੀ ਚਲਾ। ਪਹਿਲਾਂ ਸਿੱਧੂ ਨੇ ਗੋਲੀ ਚਲਾਈ, ਫਿਰ ਉੱਧਰੋਂ ਲਗਾਤਾਰ ਗੋਲੀ ਦੀ ਆਵਾਜ਼ ਉਹ ਚੱਲਦੀਆਂ ਰਹੀਆਂ। ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਸਿੱਧੂ ਦੇ ਪੇਟ 'ਚ ਲੱਗ ਗਈਆਂ, ਬਾਂਹ 'ਚ ਲੱਗ ਗਈਆਂ, ਲੱਤ 'ਚ ਲੱਗ ਗਈਆਂ। ਉਹ ਮੇਰੇ ਵਾਲੇ ਪਾਸੇ ਡਿੱਗ ਪਿਆ, ਮੇਰੀ ਗੋਦੀ 'ਚ ਡਿੱਗ ਪਿਆ ਸੀਗਾ। ਅਤੇ ਫਿਰ ਲਗਾਤਾਰ ਅੱਗੋਂ ਫਾਇਰਿੰਗ ਹੁੰਦੀ ਰਹੀ ਸਾਡੇ 'ਤੇ। ਸਾਈਡ ਤੋਂ ਪਿਸਟਲ ਵਾਲਿਆਂ ਨੂੰ ਪਹਿਲਾਂ ਅੱਗੋਂ ਹੋਈ ਫਾਇਰਿੰਗ, ਫਿਰ ਸਾਈਡ ਤੋਂ ਹੋਈ, ਫਿਰ ਸਾਈਡ ਤੋਂ ਪਿਸਟਲ ਨਾਲ ਹੋਈ ਹੈ।
ਜਾਣੀ ਕਿ ਸਿੱਧੂ ਡਰਾਈਵ ਕਰ ਰਿਹਾ ਸੀ ਥਾਰ ਨੂੰ। ਸਿੱਧੂ ਨੇ ਦੇਖ ਲਿਆ ਸੀ ਕਿ ਸੱਜੇ ਪਾਸੇ ਕਰੋਲਾ ਗੱਡੀ 'ਚ A K forty seven ਤਾਣ ਲਈ ਹੈ ਮੇਰੇ ਵਾਲੇ ਪਾਸੇ ਤੇ ਫੈਰ ਵੱਜਣਗੇ ਹੁਣ।
ਸਿੱਧੂ ਨੂੰ ਪਤਾ ਲੱਗ ਗਿਆ ਸੀਗਾ ਹਾਂ ਵੀ ਏ ਕੇ ਫੋਰਟੀ ਸੈਵਨ ਉਹਨਾਂ ਨੇ ਕੱਢ ਲਈ।
ਹੂੰ। ਹੂੰ।
ਫਿਰ ਹੀ ਉਹਨੇ ਆਪਦਾ ਪਿਸਟਲ ਚੱਕ ਕੇ ਕੌਕ ਕਰਕੇ ਉਹਨਾਂ 'ਤੇ ਫਾਇਰ, ਉਹਨੇ ਪਹਿਲਾਂ ਫਾਇਰ ਕ ਕਰੇ ਨੇ। ਫਿਰ ਉਹਨਾਂ ਨੇ ਜਦੋਂ ਏ ਕੇ ਫੋਰਟੀ ਸੈਵਨ ਦਾ ਬਰਸਟ ਸਿੱਧੂ ਦੇ ਲੱਗ ਗਿਆ, ਸਿੱਧੂ ਫਿਰ ਉਹ ਡਿੱਗਿਆ। ਬਰਸਟ ਲੱਗਣ ਦੇ ਬਾਵਜੂਦ ਵੀ ਸਿੱਧੂ ਨੇ ਬਾਅਦ 'ਚ ਜਿੰਨੇ ਪਿਸਟਲ 'ਚ ਸੀਗੇ ਫਾਇਰ, ਤਾਂ ਉਹ ਫਾਇਰ ਕੱਢੇ ਨੇ ਆਪਦੇ।
ਹੂੰ।
ਬਰਸਟ ਲੱਗਣ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਲੱਗਣ ਤੋਂ ਬਾਅਦ ਵੀ ਸਿੱਧੂ ਨੇ ਉਹਨਾਂ 'ਤੇ ਗੋਲੀਆਂ ਚਲਾਈਆਂ ਨੇ।
ਅੱਛਾ, ਸਿੱਧੂ ਨੇ ਚਲਾਈਆਂ ਗੋਲੀਆਂ ਉਹਨਾਂ ਤੇ।
ਬਾਂਹ ਡੈਮੇਜ ਹੋ ਗਈ ਸੀਗੀ, ਲੱਤ 'ਤੇ ਪੱਟ 'ਤੇ ਲੱਗੀਆਂ ਸੀਗੀਆਂ, ਪੇਟ 'ਚ ਵੀ ਲੱਗ ਗਈਆਂ। ਫਿਰ ਵੀ ਜਿੰਨਾ ਚਿਰ ਉਹ ਬਿਲਕੁਲ ਡਿੱਗਿਆ ਨਹੀਂ, ਉਨਾ ਚਿਰ ਉਹਨੇ ਫਾਇਰ ਜਵਾਬੀ ਕਰੇ ਨੇ।
ਹੂੰ।
ਉਹਨਾਂ ਦੇ ਲੱਗੇ ਨਹੀਂ ਲੱਗੇ ਕਿਸੇ ਦੇ, ਹੋਇਆ ਕੀ ਹੋਇਆ ਉਹ ਉਹਦੇ ਬਾਰੇ ਆਪਾਂ ਨੂੰ।
ਕੌਣ ਚਲਾ ਰਿਹਾ ਸੀਗਾ ਸੰਤਾਲੀ, ਜੇ ਤੁਸੀਂ ਇੰਨਾ ਦੱਸ ਸਕਦੇ ਹੋ ਤਾਂ?
ਫੋਰਟੀ ਸੈਵਨ ਮੰਨੂ ਸੀਗਾ, ਮੰਨੂ ਕੁੱਸਾ, ਉਸ ਕੋਲ ਫੋਰਟੀ ਸੈਵਨ ਸੀ।
ਹੂੰ।
ਕਰੋਲਾ ਜਗਰੂਪ ਰੂਪਾ ਚਲਾ ਰਿਹਾ ਸੀ, ਉਹਦੇ ਅੰਮ੍ਰਿਤਸਰ ਐਨਕਾਊਂਟਰ ਹੋ ਗਈ।
ਸੋ ਜਦੋਂ ਉਹ ਚਲਾ ਰਿਹਾ ਸੀ ਉਹਨਾਂ ਦੀ ਗੱਡੀ ਰੁਕ ਗਈ, ਤੁਹਾਡੀ ਰੁਕ ਗਈ, ਫੇਰ ਕੀ ਹੋਇਆ?
ਮੰਨੂ ਨੇ ਅੱਗੋਂ ਰੋਡ ਤੋਂ ਖੜ੍ਹ ਕੇ ਸੌ ਮੀਟਰ ਅੱਗੇ ਕਰੋਲਾ ਕਾਰ ਟੇਢੀ ਲਾਈ, ਫਿਰ ਉਹਨੇ ਕਰੋਲਾ ਕਾਰ 'ਚੋਂ ਉਤਰ ਕੇ ਸਾਡੇ ਵੱਲ ਆ ਰਿਹਾ ਸੀਗਾ ਅਤੇ ਨਾਲੇ ਫਾਇਰ ਕਰ ਰਿਹਾ ਸੀਗਾ। ਅਤੇ ਉਹ ਉਸ ਤੋਂ ਬਾਅਦ ਰੂਪਾ ਜਿਹੜੇ ਡਰਾਈਵਰ ਸਾਈਡ ਦੀ ਟਾਕੀ ਤੇ ਖੜ੍ਹ ਕੇ ਉੱਥੇ ਫਾਇਰ ਕਰ ਰਿਹਾ ਸੀ ਕਰੋਲਾ ਕਾਰ 'ਚੋਂ। ਅਤੇ ਪਹਿਲਾਂ ਉਹਨਾਂ ਨੇ ਫਾਇਰ ਕਰੇ, ਫਿਰ ਦੂਸਰੇ ਸੀਗੇ ਬਲੈਰੋ ਵਾਲਿਆਂ ਨੇ ਚਾਰ ਚੁਫੇਰੇ ਗੱਡੀ ਘੇਰ ਕੇ ਫਿਰ ਸਿੱਧੂ ਦੇ ਸਾਡੇ 'ਤੇ ਫਾਇਰ ਕਰੇ। ਪਹਿਲਾਂ ਮੰਨੂ ਨੇ ਕਰੇ, ਮੰਨੂ ਨੇ ਫਾਇਰ ਬੰਦ ਕਰਨ ਤੋਂ ਬਾਅਦ ਫਿਰ ਜਿਹੜੀ ਦੂਸਰੀ ਸਾਈਡ ਬਲੈਰੋ ਦੂਸਰੀ ਖੜ੍ਹੀ ਸੀ ਪਿੱਛੇ ਸਾਈਡ 'ਤੇ ਖੜ੍ਹੀ ਸੀ ਵੀ ਸਾਡੀ ਗੱਡੀ ਇੱਥੇ ਆ, ਅਤੇ ਉਹਦੀ ਥੋੜ੍ਹਾ ਸਾਈਡ 'ਤੇ ਖੜ੍ਹੀ ਸੀਗੀ ਬਰਾਬਰ ਰੂਪੇ ਦੀ ਗੱਡੀ, ਮੰਨੂ ਦੀ ਕਰੋਲਾ ਕਾਰ ਉਹ ਸਾਡੇ ਅੱਗੇ ਖੜ੍ਹ ਗਈ ਸੀ ਜਾ ਕੇ।
ਹੂੰ।
ਪਹਿਲਾਂ ਉਹਨਾਂ ਨੇ ਫਾਇਰ ਕਰੇ ਆ, ਫਿਰ ਉਹਨਾਂ ਨੇ ਫਾਇਰ ਬੰਦ ਕਰਕੇ ਫਿਰ ਇਹਨਾਂ ਨੇ ਬਲੈਰੋ ਵਾਲਿਆਂ ਨੇ ਸਾਡੇ 'ਤੇ ਫਾਇਰ ਕਰੇ ਸਿੱਧਾ।
ਹੂੰ।
ਕੋਈ ਕਿਤੇ ਲੱਗੀ ਕਿਤੇ ਨਹੀਂ ਲੱਗੀ, ਉਸ ਲਗਾਤਾਰ ਫਾਇਰ ਹੁੰਦੇ ਰਹੇ।
ਤੁਹਾਡੇ ਕਿੱਥੇ ਕਿੱਥੇ ਲੱਗੀਆਂ? ਬਹੁਤ ਗੱਲ ਫੈਲ ਰਹੀ ਸੀਗੀ ਕਿ Sidhu Moosewala ਦਾ ਤਾਂ ਹੋ ਗਿਆ ਕੰਮ ਤੇ ਤੁਹਾਡੇ ਜਿਵੇਂ ਨਾਲ ਦੇ ਕਿਵੇਂ ਬਚ ਗਏ, ਇਹ ਲੋਕਾਂ ਨੇ ਬਹੁਤ ਕੁਐਸਚਨ ਚੱਕਿਆ ਸੀਗਾ।
ਸਾਡੇ ਨਾ ਮੇਰਾ ਲਗਭਗ ਦੋ ਸਾਲ ਟਰੀਟਮੈਂਟ ਚੱਲਿਆ ਡੀ ਐਮ ਸੀ। ਦੋ ਮਹੀਨੇ ਤਾਂ ਮੈਂ ਸਾਨੂੰ ਦੋਨਾਂ ਨੂੰ ਉੱਥੇ ਲਗਾਤਾਰ ਐਡਮਿਟ ਰੱਖਿਆ। ਮੇਰੇ ਬਾਂਹ 'ਚ ਫ੍ਰੈਕਚਰ ਸੀਗੇ, ਏ ਕੇ ਫੋਰਟੀ ਸੈਵਨ ਦਾ ਬਰਸਟ ਆ ਇਹ, ਇੱਕ ਇੱਥੇ ਏ ਕੇ ਫੋਰਟੀ ਸੈਵਨ ਦਾ ਛੂਹ ਕੇ ਲੰਘ ਗਈ ਸੀ, ਇੱਕ ਇੱਥੇ ਪਿਸਟਲ ਦਾ ਮੋਢੇ ਮੋਢੇ ਦੇ ਵਿੱਚ, ਅਤੇ ਇੱਕ ਏ ਕੇ ਫੋਰਟੀ ਸੈਵਨ ਦਾ ਇੱਥੇ ਲੱਕ
ਹੂੰ। ਹੂੰ। ਆ ਪਿੱਛੇ ਤਾਂ ਹਾਂ ਹਾਂ।
ਅੱਛਾ, ਇੱਕ ਏ ਕੇ ਸੰਤਾਲੀ ਤੁਹਾਡੇ ਢਿੱਡ 'ਚ ਹਜੇ ਹੈਗੀ ਹੈ?
ਇੱਥੇ ਪੱਟ 'ਚ ਲੱਗੀ ਸੀ, ਉਹ ਸਿੱਧੀ ਜਾ ਕੇ ਪੇਟ 'ਚ ਆ ਕੇ ਰੁਕ ਗਈ। ਕੋਈ ਇਹ ਬੋਨਟ 'ਚ ਹੋ ਕੇ ਆਈ ਹੈ ਸ਼ਾਇਦ, ਮੈਨੂੰ ਬੋਨਟ 'ਚ ਹੋ ਕੇ ਆਏ ਕਿਉਂਕਿ ਸਪੀਡ ਸਲੋਅ ਹੋ ਗਈ ਸੀਗੀ, ਸਲੋਅ ਹੋ ਕੇ ਸਪੀਡ ਲੱਗੀ ਹੈ, ਨਹੀਂ ਤਾਂ ਜੇ ਸਿੱਧੀ ਲੱਗੀ ਹੁੰਦੀ ਫਿਰ ਤਾਂ ਅੱਗੋਂ ਦੀ ਲੰਘ ਜਾਣੀ ਸੀ, ਪਿੱਛੋਂ ਦੀ ਲੰਘ ਜਾਣੀ ਸੀ।
ਹੂੰ।
ਅੱਛਾ, ਇੱਕ ਤੁਹਾਡੇ ਪੱਟ ਵਿੱਚ ਦੀ ਹੋ ਕੇ ਢਿੱਡ 'ਚ ਗਈ ਤੇ ਜਦੋਂ ਇਲਾਜ ਕੀਤਾ ਫਿਰ ਉਦੋਂ ਕੱਢੀ ਨਹੀਂ ਉਹਨਾਂ ਨੇ?
ਮੇਨ ਕੋਈ ਆਪਣੇ ਬਲੱਡ ਦੀ ਮੇਨ ਨਾੜ ਹੁੰਦੀ ਹੈ, ਉਹਦੇ ਵਿੱਚ ਉਹ ਨਹੀਂ ਨਿਕਲਦੀ ਉੱਥੋਂ।
ਹੂੰ।
ਕੋਈ ਖਤਰਾ ਨਹੀਂ ਉਸਦਾ?
ਉਦੋਂ ਡਾਕਟਰ ਨੇ ਕਿਹਾ ਵੀ ਕੋਈ ਇਹਦੀ ਕੋਈ ਦਿੱਕਤ।
ਜਾਣੀ ਕਿ ਇਹ ਗੋਲੀ ਸਾਰੀ ਉਮਰ ਤੁਹਾਡੇ ਅੰਦਰ ਰਹੇਗੀ।
ਹਾਂਜੀ।
ਜਦੋਂ ਫਿਰ ਸਿੱਧੂ ਤੇ ਫਾਇਰ ਹੋ ਜਾਂਦੇ, ਉਹ ਬੰਦੇ ਦੇਖ ਕੇ ਗਏ ਜਾਂ ਫਿਰ ਭੱਜ ਗਏ?
ਪਿਸਟਲਾਂ ਵਾਲੇ ਬੰਦੇ ਸੀ ਜਾਂ ਸਾਰੇ ਸੀਗੇ ਉਹ ਉਹ ਬੰਦੇ, ਉਹ ਗੱਡੀ ਦੇ ਨੇੜੇ ਜ਼ਰੂਰ ਆ ਗਏ ਸੀ ਬੋਨਟ ਦੇ, ਅਤੇ ਨੇੜੇ ਆ ਕੇ ਉਹਨਾਂ ਨੇ ਚੰਗੀ ਨੇੜੇ ਆ ਕੇ ਵੀ ਗੋਲੀਆਂ ਚਲਾਈਆਂ ਨੇ, ਤਾਂ ਉਹਨਾਂ ਨੇ ਕਨਫਰਮ ਵੀ ਕਰਿਆ ਵੀ ਸਿੱਧੂ, ਹਾਂ ਸਿੱਧੂ ਡਿੱਗ ਪਿਆ। ਅਤੇ ਫਿਰ ਉਹਨਾਂ ਨੇ ਆਪਸ 'ਚ ਗੱਲਾਂ ਵੀ ਆਪਸ 'ਚ ਕਰੀਆਂ ਨੇ, ਅਤੇ ਆਪਸ 'ਚ ਗੱਲਾਂ ਕਰਕੇ ਫਿਰ ਉਹ ਫਿਰ ਨਾਲ ਦੀ ਨਾਲ ਉੱਥੋਂ ਭੱਜ ਰਹੇ ਸੀਗੇ, ਅਤੇ ਇੰਨੇ 'ਚ ਹੀ ਆ ਕੇ ਫਾਦਰ ਸਾਹਿਬ ਨੇ ਫਾਦਰ ਸਾਹਿਬ ਆ ਗਏ ਸੀ, ਉਹਨਾਂ ਨੇ ਸਾਨੂੰ ਨਾਲ ਗਨਮੈਨ ਸੀਗੇ, ਨਾਲ ਕੁਛ ਹੋਰ ਲੋਕ ਆ ਗਏ, ਅਤੇ ਨਾਲ ਦੀ ਨਾਲ ਸਾਨੂੰ ਪਹਿਲਾਂ ਸਿੱਧੂ ਵਾਲੀ ਟਾਕੀ ਜੋ ਸਿੱਧੂ ਨੂੰ ਕੱਢ ਲਿਆ, ਫਿਰ ਸਾਡੇ ਵਾਲੀਆਂ ਟਾਕੀਆਂ ਪੱਟੀਆਂ, ਕਿਉਂਕਿ ਸੈਂਟਰ ਲੌਕ ਸੀ, ਗੱਡੀ ਲੌਕ ਹੋ ਗਈ, ਟਾਕੀਆਂ ਪੱਟੀਆਂ ਫਿਰ।
ਹੂੰ।
ਜਦੋਂ ਫਾਇਰਿੰਗ ਹੋ ਗਈ, ਗੋਲੀਆਂ ਚੱਲ ਗਈਆਂ, ਫਿਰ ਸਿੱਧੂ ਬਾਈ ਉਦੋਂ ਹੀ ਡੈੱਡ ਹੋ ਗਿਆ ਸੀ?
ਲਗ ਮੇਰੇ ਹਿਸਾਬ ਨਾਲ ਲਗਭਗ ਵੀ ਉਸ ਟਾਈਮ ਡੈੱਡ ਹੋ ਗਿਆ ਸੀਗਾ, ਕਿਉਂਕਿ ਮੇਰੀ ਗੋਦੀ 'ਚ ਸੀਗਾ ਉਹ। ਮੈਨੂੰ ਮਹਿਸੂਸ ਹੋ ਸੀਗਾ ਵੀ ਇਹ ਵੀ ਸਿੱਧੂ ਨਹੀਂ ਰਿਹਾ।
ਜਿਵੇਂ Sidhu Moosewala ਨੇ ਜ਼ਿਕਰ ਕੀਤਾ ਸੀ ਕਿ ਟਾਹਲੀ ਵਾਲੇ ਖੇਤ ਵਿੱਚ ਜੱਟ ਦਾ ਸਿਵਾ ਬਲੇਗਾ, ਇਹ ਉਹੀ ਖੇਤ ਹੈ। ਉਸੇ ਖੇਤ ਵਿੱਚ ਸਿੱਧੂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਸ ਵਿੱਚ ਸਿੱਧੂ ਦੀ ਸਮਾਧ ਬਣਾਈ ਗਈ। ਹੁਣ ਸਮਾਧ ਨੂੰ ਤਿੰਨ ਸਾਲਾਂ ਬਾਅਦ ਦੁਬਾਰਾ ਸਜਾਇਆ ਜਾ ਰਿਹਾ ਹੈ, ਪੱਕਾ ਕੀਤਾ ਜਾ ਰਿਹਾ ਹੈ ਤੇ ਖੇਤ ਦੇ ਆਰ ਆਸੇ-ਪਾਸੇ ਚਾਰ ਦੀਵਾਰੀ ਕੀਤੀ ਗਈ ਹੈ। ਤਸਵੀਰਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਸਿੱਧੂ ਦੀ ਪਹਿਲੀ ਤਸਵੀਰ ਹੈ ਕਿ ਜਦੋਂ ਸਿੱਧੂ ਦਾ ਸਟੈਚੂ ਬਣਾਇਆ ਸੀ। ਹੱਥ ਦੇ ਵਿੱਚ ਮਾਈਕ ਤੇ ਉਂਗਲ ਖੜੀ ਜਿਵੇਂ ਥਾਪੀ ਮਾਰ ਕੇ ਹਮੇਸ਼ਾ। ਸਿੱਧੂ ਮੂਸੇ ਨੂੰ ਚਾਹੁਣ ਵਾਲੇ ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ। ਅੱਜ ਪੂਰੇ ਤਿੰਨ ਸਾਲ ਹੋ ਗਏ ਸਿੱਧੂ ਨੂੰ ਵਿਛੜੇ ਨੂੰ। ਸ਼ੁਕਰ ਹੈ ਕਿ ਮਾਪਿਆਂ ਨੂੰ ਇੱਕ ਛੋਟਾ ਸਿੱਧੂ ਮਿਲ ਗਿਆ, ਪਰ ਇਹ ਸਿੱਧੂ ਕਿਤੇ ਵਾਪਸ ਨਹੀਂ ਆਉਣਾ।
ਬਾਜੀ ਦਾ ਮਤਲਬ ਨੌਜਵਾਨ ਵੀ ਪਹੁੰਚਣਾ ਆ, ਸਾਰਾ ਯੂਥ ਆਉਣਾ ਹੈ, ਜਿਹਨਾਂ ਨੂੰ ਪਿਆਰ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਹੈ ਵੀ ਹੁੱਲੜਬਾਜੀ ਨਾ ਕਰਨ ਜੀ। ਪਾਣੀ ਦਾ ਪ੍ਰਬੰਧ ਹੈ, ਪਾਣੀ ਦਾ, ਦੁੱਧ, ਚਾਹ, ਲੱਸੀ, ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਪਰਿਵਾਰ ਨੂੰ। ਪਰ ਜਿੰਨੀਆਂ ਵੀ ਸੰਗਤਾਂ ਆਉਣਗੀਆਂ ਉਹ ਬੜੇ ਆਰਾਮ ਨਾਲ ਇੱਥੇ ਬੈਠਣ, ਕੋਈ ਹੁੱਲੜਬਾਜੀ ਨਾ। ਮਤਲਬ ਨੌਜਵਾਨ ਵੀ ਪਹੁੰਚਣਾ ਆ, ਸਾਰਾ ਯੂਥ ਆਉਣਾ ਹੈ, ਜਿਹਨਾਂ ਨੂੰ ਪਿਆਰ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਹੈ ਵੀ ਹੁੱਲੜਬਾਜੀ ਨਾ ਕਰਨ ਜੀ।